ਹਾਂਜੀ ਪੰਜਾਬ ਵਾਲਿਓ, ਕੀ ਹਾਲ ਚਾਲ ਆ ਬਾਈ? ਤੇ ਅੱਜ ਆਪਾਂ ਨਾ ਇੱਕ ਸਟੋਰ ਤੇ ਆਏ ਸੀ ਬਾਈ, ਤੇ ਤੁਹਾਡੇ ਨਾਲ ਜਿਹੜੀ ਆਪਾਂ ਗੱਲਬਾਤ ਕਰ ਰਹੇ ਹਾਂ ਨਾ ਬਾਈ, ਇੱਕ ਵਾਰੀ ਤਾਂ ਤੁਹਾਨੂੰ ਐਂ ਲੱਗਦਾ ਹੋਊਗਾ ਯਾਰ ਵੀ ਇਹ ਕਿਹੋ ਜਿਹੀਆਂ ਜਬਲੀਆਂ ਜਿਹੀਆਂ ਗੱਲਾਂ ਹਨਾ। ਤਾਂ ਜਿੰਨਾ ਵੀ ਤੁਸੀਂ ਆ ਬਈ ਆਹ ਢੇਰ ਦੇਖ ਰਹੇ ਹੋ ਨਾ, ਇਹ ਸਾਰੀਆਂ ਬਾਈ ਜੀ ਮਿੱਟੀ ਆ ਹਨਾ। ਤੇ ਕਈ ਬੰਦੇ ਨਾ ਹੁਣ ਕਹਿੰਦੇ ਆ ਯਾਰ ਅਸੀਂ ਕੈਲੇਫੋਰਨੀਆ ਬਣਾਉਣਾ। ਬਾਈ ਜੀ ਕੈਲੇਫੋਰਨੀਆ ਰਹਿਣ ਦਿਓ ਬਣਾਉਣ ਨੂੰ, ਪੰਜਾਬ ਨੂੰ ਪੰਜਾਬ ਹੀ ਬਣਾਈ ਰੱਖੋ ਤਾਂ ਵਧੀਆ। ਆਪਦੀਆਂ ਜ਼ਮੀਨਾਂ ਜਿਹੜੀਆਂ ਆਪਦੇ ਹੱਥ 'ਚ ਰੱਖੋ। ਇਹ ਜਿਹੜੀਆਂ ਉੱਚੀਆਂ ਉੱਚੀਆਂ ਇਮਾਰਤਾਂ ਤੁਹਾਨੂੰ ਕੈਲੇਫੋਰਨੀਆ ਵਾਲੀਆਂ ਜਿਹੜੀਆਂ ਦਿਖਾਈਆਂ ਜਾਂਦੀਆਂ ਨਾ, ਤੁਹਾਨੂੰ ਸੁਪਨੇ ਦਿਖਾਏ ਜਾਂਦੇ ਆ, ਤੇ ਜੇ ਉਹਨਾਂ ਦੀ ਰਿਐਲਿਟੀ ਚੈੱਕ ਕਰਨੀ ਹੋਵੇ ਨਾ ਤਾਂ ਤੁਸੀਂ ਆਹ ਮਿੱਟੀ ਦੇ ਢੇਰ ਤੋਂ ਚੈੱਕ ਕਰ ਸਕਦੇ ਹੋ। ਤੁਹਾਡੇ ਤੋਂ ਬਾਈ ਜੀ ਭੰਗ ਦੇ ਭਾਣੇ ਜ਼ਮੀਨਾਂ ਜਿਹੜੀਆਂ ਖਰੀਦੀਆਂ ਜਾਂਦੀਆਂ ਹਨਾ, ਤੇ ਤੁਸੀਂ ਥੋੜ੍ਹਾ ਜਿਹਾ ਲਾਲਚ ਕਰਕੇ ਬਾਈ ਜੀ ਵੇਚੀ ਵੀ ਜਾਂਦੇ ਆ। ਤੇ ਕਈ ਬੰਦੇ ਇੱਧਰ ਆ ਕੇ ਵੀ ਬਾਈ ਵੇਚੀ ਜਾਂਦੇ ਆ ਹਨਾ, ਕੈਨੇਡਾ ਕਨੂਡਾ ਨੂੰ ਆ ਕੇ ਵੀ। ਤਾਂ ਬਾਈ ਜੀ ਇਹ ਜਿਹੜਾ ਢਾਂਚਾ ਨਾ, ਤੁਹਾਨੂੰ ਇੱਕ ਪਾਸਾ ਤਾਂ ਦੀਂਹਦਾ ਹੈਗਾ ਵੀ ਹਾਂ ਯਾਰ ਚੰਗੀਆਂ ਗੱਡੀਆਂ ਲਈਆਂ ਹੋਈਆਂ, ਚੰਗੇ ਮੰਨ ਲਾ ਘਰ ਜਿਹੜੇ ਤੁਹਾਨੂੰ ਸੋਹਣੇ ਲੱਗਦੇ ਆ ਨਾ, ਘਰ ਸੋਹਣੇ ਲੱਗ ਰਹੇ ਆ ਤੁਹਾਨੂੰ, ਤੇ ਇਹ ਘਰ ਬਾਈ ਜੀ ਤੁਹਾਡੀਆਂ ਜਿਹੜੀਆਂ ਜ਼ਮੀਨਾਂ ਇੱਧਰੋਂ ਆਲਮੋਸਟ ਵਿਕਾਈ ਜਾਂਦੇ ਆ। ਆਪਾਂ ਕਹਿੰਦੇ ਵੀ ਬਾਈ ਜੀ ਬਹੁਤ ਤਰੱਕੀ ਕੀਤੀ ਆ। ਮੈਨੂੰ ਐਂ ਨਹੀਂ ਸਮਝ ਆਈ ਵੀ ਜਿੰਨੇ ਵੀ ਬੰਦੇ ਜ਼ਮੀਨਾਂ ਨੂੰ ਛੱਡ ਕੇ ਆਏ ਆ ਨਾ ਬਾਈ, ਤਰੱਕੀ ਤਾਂ ਛੱਡੋ, ਮੈਨੂੰ ਤਾਂ ਐਂ ਲੱਗਦਾ ਯਾਰ ਵੀ ਜਿੰਨਿਆਂ ਨੇ ਵੀ ਹੈਗੀਆਂ ਵੇਚੀਆਂ ਹੀ ਆ, ਬਣਾਈ ਤਾਂ ਕਿਸੇ ਨੇ ਹੈ ਨਹੀਂ ਗੀ ਹਨਾ। ਕਿਉਂਕਿ ਸਿਸਟਮ ਇੱਦਾਂ ਦਾ ਬਣਿਆ ਹੋਇਆ ਬਾਈ ਜੀ, ਇੱਕ ਵਾਰੀ ਆ ਗਏ ਨਾ, ਨਿਕਲਣਾ ਨੁਕਲਣਾ ਬਹੁਤ ਔਖਾ, ਗੱਲਾਂ ਹੀ ਬਾਂ ਗੱਲਾਂ ਹੀ ਆ। ਬੰਦਾ ਹਰੇਕ ਹੀ ਇਹ ਸੋਚ ਕੇ ਆਉਂਦਾ ਹੁੰਦਾ ਵੀ ਚੱਲ ਕੋਈ ਨਾ, ਚਾਰ ਪੈਸੇ ਕਮਾ ਕੇ ਵਾਪਸ ਲੈ ਆਵਾਂਗੇ ਹਨਾ। ਵਾਪਸ ਵੂਪਸ ਮੁੜਨ ਦੀਆਂ ਤਾਂ ਬਾਈ ਜੀ ਗੱਲਾਂ, ਵੇਚਣ ਦੀਆਂ ਗੱਲਾਂ ਜ਼ਰੂਰ ਕਰ ਸਕਦੇ ਹਾਂ ਵੀ ਹੁਣ ਅਸੀਂ ਇੱਥੇ ਘਰ ਲੈਣਾ, ਕੋਈ ਜਿਹੜੇ 10-15 ਕਿੱਲੇ ਹੈਗੇ ਆ ਉਹਨਾਂ ਨੂੰ ਵੇਚ ਦਈਏ। ਤੇ ਹੁਣ ਤੁਹਾਨੂੰ ਮੈਂ ਅੱਜ ਬਈ ਆ ਮਿੱਟੀ ਦਿਖਾਉਣਾ। ਇੱਥੇ ਤਿੰਨ ਚਾਰ ਤਰ੍ਹਾਂ ਦੀ ਮਿੱਟੀ ਆ ਬਾਈ ਜੀ ਸਿਸਟਮ ਦੇ ਵਿੱਚ, ਦੇਖੋ ਹਨਾ ਜੀ, ਆਹ ਮਿੱਟੀ ਹੈਗੀ ਆ ਤੇ ਆਹ ਮਿੱਟੀ ਆ। ਤੇ ਇਸ ਤੋਂ ਅੱਗੇ ਮੈਂ ਤੁਹਾਨੂੰ ਦਿਖਾਉਣਾ ਬਾਈ ਜੀ ਮਿੱਟੀ ਵੀ ਤੁਹਾਨੂੰ ਇਹੋ ਜਿਹੇ ਢਾਂਚੇ ਦੇ ਵਿੱਚ, ਜਦੋਂ ਤੁਸੀਂ ਇਹੋ ਜਿਹਾ ਢਾਂਚਾ ਆਪਦੇ ਪੰਜਾਬ 'ਚ ਬਣਾ ਲਿਆ ਨਾ, ਆਹ ਦੇਖੋ ਕਾਲੀ ਮਿੱਟੀ ਆ ਬਾਈ, ਇਹ ਕਾਲੀ ਮਿੱਟੀ ਵੱਖਰੀ ਆ। ਫਿਰ ਤੁਸੀਂ ਆਹ ਦੇਖ ਲਓ ਜੀ, ਤੁਹਾਨੂੰ ਸਿਸਟਮ ਇਹੋ ਜਿਹਾ ਤਿਆਰ ਕਰ ਦੇਣਾ ਵੀ ਗਾਜਰਾਂ ਜਿਹੜੀਆਂ ਤੁਸੀਂ ਕਿਸੇ ਹੋਰ ਪਾਸੇ ਲਾਉਂਗੇ, ਆਹ ਮਿੱਟੀ ਲੈ ਕੇ ਜਾਓਗੇ ਗਾਜਰਾਂ ਲਾਉਣ ਵਾਸਤੇ। ਤੇ ਜੇ ਤੁਹਾਨੂੰ ਲੱਗਿਆ ਹੋਇਆ ਯਾਰ ਵੀ ਅਸੀਂ ਕੋਈ ਟਮਾਟਰ ਟਮੂਟਰ ਲਾਉਣੇ ਆ ਜਾਂ ਕੋਈ ਹੋਰ ਸਿਸਟਮ ਲਾਉਣਾ ਹੈਗਾ ਲੱਲਾ ਭੱਬਾ, ਤਾਂ ਬਾਈ ਜੀ ਤੁਹਾਨੂੰ ਆਹ ਮਿੱਟੀ ਵੀ ਨਾਲ ਲੈ ਕੇ ਜਾਣੀ ਪੈਣੀ ਆ। ਠੀਕ ਹੈ ਜੀ, ਦੋ ਤਰ੍ਹਾਂ ਦੀ ਮਿੱਟੀ ਤੁਹਾਡੀ ਵਿਕ ਗਈ। ਤੀਜੇ ਨੰਬਰ 'ਤੇ ਬਾਈ ਜੀ ਆਹ ਪਈ ਆ ਹਨਾ, ਇਹਦੇ 'ਤੇ ਹੋਰ ਹੀ ਚੀਜ਼ਾਂ ਜਿਹੀਆਂ ਵਾਹੀਆਂ ਹੋਈਆਂ, ਦੇਖ ਲਓ ਹਨਾ, ਪੁਦੀਨਾ ਪਦੂਨਾ ਜਾਂ ਪਤਾ ਨਹੀਂ ਕੀ ਆ, ਧਨੀਆ ਧੁਨੀਆ ਜਾਂ, ਇਹਦੇ ਵਾਸਤੇ ਬਾਈ ਜੀ ਵੱਖਰੀ ਲੈ ਕੇ ਜਾਣੀ ਪੈਣੀ ਆ। ਤੇ ਜੇ ਤੁਸੀਂ ਚਾਹੁੰਦੇ ਵੀ ਅਸੀਂ ਹੁਣ ਆਪਦੇ ਦਰਵਾਜ਼ੇ 'ਚ ਯਾਰ ਕੋਈ ਫੁੱਲ ਬੂਟੇ ਵੀ ਲਾਉਣੇ ਆ, ਤਾਂ ਫਿਰ ਬਾਈ ਜੀ ਆਹ ਮਿੱਟੀ ਪਈ ਆ। ਠੀਕ ਹੈ ਜੀ, ਕੁੱਲ ਮਿਲਾ ਕੇ ਇਹੋ ਜਿਹੇ ਢਾਂਚੇ ਦੀ ਕਦੇ ਮੰਗ ਨਾ ਕਰੋ ਵੀ ਤੁਸੀਂ ਕਹਿ ਦਿੰਦੇ ਕੈਲੀਫੋਰਨੀਆ ਬਣਾ ਦਿਆਂਗੇ, ਐਂ ਕਰ ਦਿਆਂਗੇ ਹਨਾ। ਕੈਲੇ ਕੂਲੇ ਫੋਰਨੀਆ ਬਾਈ ਜੀ ਗੱਲਾਂ ਕਹਿਣੀਆਂ ਸੌਖੀਆਂ, ਇਸ ਢਾਂਚੇ ਦੇ ਵਿੱਚ ਤੋਂ ਬਾਅਦ ਦੇ ਵਿੱਚ ਤੁਹਾਨੂੰ ਜਿਹੜੀ ਉਹ ਮਿੱਟੀ ਵੀ ਆ ਜਿਹੜੀ ਉਹ ਮੁੱਲ ਖਰੀਦਣੀ ਪੈਣੀ ਆ। ਇਹ ਤੁਹਾਡੇ ਵਾਲੀ ਮਿੱਟੀ ਨਹੀਂ ਹੈਗੀ ਵੀ ਇੱਕ ਵਾਰੀ ਜਿਹੜੀ ਚੀਜ਼ ਸੱਟ ਲਈ ਤੇ ਬਸ ਠੀਕ ਹੈ ਯਾਰ, ਜਿਹੜੀ ਚੀਜ਼ ਮਰਜ਼ੀ ਸੱਟ ਦਿਓ, ਹੋ ਹੀ ਜਾਣੀ ਹੈ ਹਨਾ। ਆਹ ਦੇਖ ਲਓ ਹਨਾ, ਸੋ ਬਾਈ ਜੀ, ਜਿੰਨਾ ਬੰਦਿਆਂ ਕੋਲ ਜ਼ਮੀਨਾਂ ਜਮੂਨਾਂ ਹੈਗੀਆਂ ਨਾ ਬਾਈ, ਉਹ ਆਪਦੀਆਂ ਸਾਂਭ ਕੇ ਰੱਖੋ ਤੇ ਬਾਹਰ ਆਉਣ ਦੀ ਚੱਸ ਬਾਈ ਜੀ ਨਾ ਕਰੋ, ਕਿਉਂਕਿ ਬਾਹਰ ਆਉਣ ਦੀ ਚੱਸ ਆ ਜਿਹੜੀ, ਇਹ ਤੁਹਾਡੀਆਂ ਵਿਕਾਊਗੀ, ਜਦੋਂ ਮਰਜ਼ੀ ਵੇਚ ਲਓ ਜੇ, ਹਨਾ। ਹੁਣ ਤੁਸੀਂ ਇਹ ਦੇਖ ਲਓ ਵੀ ਇਸ ਢਾਂਚੇ ਦੇ ਵਿੱਚ ਬਾਈ ਆਹ ਮਲਚਰ ਬਣਾਇਆ ਹੋਇਆ ਤੇ ਚੀਲ ਦੀ ਲੱਕੜ ਆ। ਚੀਲ ਦੀ ਲੱਕੜ ਜਿਹੜੀ ਆਪਾਂ ਇਹ ਘਰ ਘੁਰ ਬਣਾਉਂਦੇ ਤੇ ਜਿਹੜਾ ਉਹਦਾ ਬੂਰਾ ਨਾ ਬਾਈ, ਉਹ ਬੂਰਾ ਵੀ ਵਿਕ ਰਿਹਾ ਤੁਹਾਡੇ ਸਾਹਮਣੇ। ਆ ਵੀ, ਆਹ ਦੇਖ ਲਓ, ਇਹ ਚੀਲ ਦੀ ਲੱਕੜ ਆ, ਆਹ ਸਾਰਾ ਬੂਰਾ ਜੀ। ਸੋ ਢਾਂਚੇ ਦੀਆਂ ਗੱਲਾਂ ਕਰਨੀਆਂ ਸੌਖੀਆਂ ਬਾਈ। ਇਸ ਤੋਂ ਬਾਅਦ ਲੋਕ ਬੇਜ਼ਮੀਨੇ ਆ ਜ਼ਿਆਦਾਤਰ, ਤੇ ਬੇਜ਼ਮੀਨੇ ਹੋਣ ਕਰਕੇ ਬਾਈ ਥੋੜ੍ਹਾ ਥੋੜ੍ਹਾ ਕਰਜ਼ਾ ਜਿਹੜਾ ਹਰੇਕ ਬੰਦੇ ਨੂੰ ਜਿਹੜਾ ਮਾੜਾ ਮਾੜਾ ਦਿੱਤਾ ਹੋਇਆ, ਤੇ ਉਸੇ ਕਰਜ਼ੇ ਦੇ ਚੱਕਰ ਵੀ ਉਹਦੇ ਵਿੱਚ ਬਾਈ ਜੀ ਇਹੋ ਜਿਹਾ ਫਸੇ ਹੋਏ ਆ ਵੀ ਜ਼ਿੰਦਗੀ ਦੇ ਵਿੱਚ ਆਰਾਮ ਦੀਆਂ ਤਾਂ ਇਹਨਾਂ ਕੋਲ ਗੱਲਾਂ ਹੀ ਹੈ ਨਹੀਂ। ਤੇ ਤੁਸੀਂ ਬਾਈ ਜੀ ਮੇਰੇ ਹਿਸਾਬ ਨਾਲ ਹਫ਼ਤੇ ਦੇ, ਜਿਨ੍ਹਾਂ ਕੋਲ ਚੰਗੀਆਂ ਜ਼ਮੀਨਾਂ ਹੈਗੀਆਂ, ਹਫ਼ਤੇ ਦੇ ਸੱਤ ਜਿਹੜੇ ਚਿੱਟੇ ਕੁੜਤੇ ਪਜਾਮੇ ਬਣੇ ਹੁੰਦੇ ਆ, ਤੇ ਉਹ ਪਾ ਕੇ ਤੁਸੀਂ ਆਰਾਮ ਨਾਲ ਬਾਈ ਜਿੱਥੇ ਜੀਅ ਕਰਦਾ ਗੱਡੀ ਸਟਾਰਟ ਕਰਦੇ ਹੋ, ਜਾਂਦੇ ਹੋ ਤੇ ਆਉਂਦੇ ਹੋ। ਸੋ ਬਾਈ ਜੀ, ਇੱਕ ਪਾਸਾ ਹੀ ਨਾ ਦੇਖੀ ਜਾਓ, ਜ਼ਮੀਨਾਂ ਸਾਂਭ ਲਓ ਵੀਰ ਮੇਰੋ, ਜਿਵੇਂ ਵੀ ਸਾਂਭ ਹੁੰਦੀਆਂ, ਤੇ ਨਹੀਂ ਤਾਂ ਬਾਈ ਜੀ ਆਪਦੀ ਜਿਹੜੀ ਮਿੱਟੀ ਤੁਸੀਂ ਅੱਜ ਵੇਚੋਗੇ ਨਾ, ਤਾਂ ਉਹੀ ਮਿੱਟੀ ਹੈ ਜਿਹੜੀ ਤੁਹਾਨੂੰ ਐਂ ਗੱਟਿਆਂ 'ਚ ਪੈਕ ਹੋ ਹੋ ਕੇ ਮੁੱਲ ਮਿਲਣੀ ਆ। ਗੱਲਾਂ ਦੇਖਣ ਨੂੰ ਮੇਰੀਆਂ ਐਂ ਜੇ ਲੱਗਦੀਆਂ ਵੀ ਨਾਰਮਲ ਜਿਹੀਆਂ ਲੱਗਦੀਆਂ, ਤੇ ਬਾਈ ਜੀ ਢਾਂਚੇ 'ਚੋਂ ਨਿਕਲ ਕੇ ਆਏ ਲਾ ਹੈਗੇ ਆ, ਤੇ ਤਾਂ ਹੀ ਉਹ ਢਾਂਚੇ ਬਾਰੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਦੀ ਆ। ਬਹੁਤ ਬਹੁਤ ਧੰਨਵਾਦ ਬਾਈ ਜੀ।